ਅਸੀਂ ਤਾਂ ਪੰਜਾਬੀ 'ਚ, ਜਿੱਦਾਂ ਪੰਜਾਬੀ 'ਚ ਗਾਲਾਂ ਕੱਢਦੇ ਆ ਨਾ, ਤੇ ਪੰਜਾਬੀ ਇੱਧਰ ਤਾਂ ਹੁਣ ਹੋਰ ਬੋਲਦੇ ਹੋਣੇ। ਉਹ ਇੱਧਰ ਭਾਈ ਸਾਹਿਬ ਨੇ, ਸਰਦਾਰ ਕਾਕਾ ਸਿੰਘ ਨੇ ਨੋਟ ਕੀਤਾ, ਕਿੱਦਾਂ ਕੱਢਦੇ ਆ ਬਾਈ, ਦੱਸਿਓ।
ਲਓ ਜੀ ਬਾਬੇ, ਬੱਕਰੀ ਦੇਖੋ ਕਿੱਡੀ ਹੈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ, ਠੀਕ ਠਾਕ ਹੋ? ਆਸ ਕਰਦਾ ਸਾਰੇ ਠੀਕ ਹੋਵੋਗੇ। ਸੋ ਅੱਜ ਦਾ ਬਲੌਗ ਸਟਾਰਟ ਕਰਨ ਲੱਗੇ ਹਾਂ ਜੀ। ਬੜੇ ਟਾਈਮ ਬਾਅਦ ਆਪਾਂ ਬਲੌਗ ਕੰਟੀਨਿਊ ਕਰਨ ਲੱਗੇ ਹਾਂ ਤੇ ਅੱਜ ਆਪਾਂ ਜਾ ਰਹੇ ਹਾਂ ਜੀ ਜੰਮੂ, ਤੇ ਜੰਮੂ ਕਸ਼ਮੀਰ ਸਾਈਡ ਜਾ ਰਹੇ ਹਾਂ ਆਪਾਂ। ਪ੍ਰੋਗਰਾਮ ਹੈ ਸ਼ਾਮ ਦਾ ਉੱਥੇ, ਤੇ ਸਫ਼ਰ ਹੈਗਾ ਜਿਹੜਾ ਜੀ ਆਪਣਾ ਤਕਰੀਬਨ ਸਾਢੇ ਚਾਰ ਸੌ ਪੰਜ ਸੌ ਕਿਲੋਮੀਟਰ ਹੈ, ਜਾਣੀ ਚਾਰ ਸੌ ਅੱਸੀ ਕਿਲੋਮੀਟਰ ਦਾ ਸਫ਼ਰ ਹੈ। ਤੇ ਆਪਾਂ ਆਲਰੇਡੀ ਤੁਰਿਆ ਨੂੰ ਹੋ ਗਿਆ ਡੇਢ ਦੋ ਘੰਟੇ, ਤੇ ਤਿੰਨ ਸੌ ਯਾਨੀ ਤਿੰਨ ਸੌ ਕਿਲੋਮੀਟਰ ਹਜੇ ਹੋਰ ਪਿਆ। ਦੋ ਸੌ ਕਿਲੋਮੀਟਰ ਆਪਾਂ ਕਵਰ ਕਰ ਚੁੱਕੇ ਆ। ਤੇ ਹੁਣ ਸਿੰਘਾਂ ਨੇ ਵਿਚਾਰ ਬਣਾਈ ਵੀ ਸਫ਼ਰ ਲੰਮਾ ਆ ਤੇ ਟਾਈਮ ਪਾਸ ਕਿੱਦਾਂ ਕਰਨਾ ਆ, ਹਨਾ? ਤੇ ਸੀਟਾਂ ਸਿੱਟ ਲਈਆਂ ਸਿੰਘਾਂ, ਤੁਹਾਨੂੰ ਦਿਖਾਉਣਾ ਮੈਂ। ਦੇਖੋ ਜੀ, ਸੀਟਾਂ ਸਿੱਟ ਲਈਆਂ। ਇੱਧਰ ਸਿੰਘਾਂ ਦਾ ਕੱਦ ਵੱਡਾ ਆ, ਤਾਂ ਨਹੀਂ ਸਿੱਟੀ ਕਿਉਂਕਿ ਉੱਪਰ ਛੱਤ ਤੇ ਲੱਗਦੇ ਆ। ਤੇ ਇੱਥੇ ਹੁਣ ਚੱਲੂਗੀ game
ludo
ludo game, time time pass ਵਾਸਤੇ। ਤੇ ਬਣੇ ਰਹੋ ਵਲੌਗ ਦੇ ਐਂਡ ਤੱਕ। ਜੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਓਪਨ ਕਰੋ, ਆਉਣ ਵਾਲੀਆਂ ਨੋਟੀਫਿਕੇਸ਼ਨਾਂ ਤੁਹਾਡੇ ਕੋਲ ਜਲਦੀ ਤੋਂ ਜਲਦੀ ਪਹੁੰਚ ਸਕਣ। ਸੋ ਅੱਗੇ ਦੀਆਂ ਅਪਡੇਟਾਂ ਦਿੰਨੇ ਜੀ ਤੁਹਾਨੂੰ। ਲਓ ਜੀ, ਆਪਣੀ ਲੋਕੇਸ਼ਨ ਰਹਿ ਗਈ ਜੀ ਤਕਰੀਬਨ ਡੇਢ ਸੌ ਕਿਲੋਮੀਟਰ ਹੋਰ ਰਹਿ ਗਿਆ ਆਪਣਾ ਸਫ਼ਰ, ਤੇ ਆਬਾਦੀਆਂ ਸ਼ੁਰੂ ਹੋ ਗਈਆਂ ਜੀ ਤੇ ਪਹਾੜੀਆਂ ਦੇਖੋ ਜੀ। ਇਹ ਇੱਧਰ ਪਤਾ ਨਹੀਂ ਨਾਲੇ ਆ ਕਿ ਕੀ, ਇਹ ਸਮੁੰਦਰ ਹੈ ਕੀ ਹੈ, ਤੇ ਆਹੀ ਚੀਜ਼ ਹੈ ਇੱਧਰ ਜ਼ਿਆਦਾ।
ਖੁੱਲਾ ਬੰਦ ਆ, ਖੁੱਲਾ ਬੰਦ ਆ।
ਆ ਇੱਧਰ ਦੀਆਂ ਬੱਸਾਂ ਜੀ। ਇਹ ਦਰਿਆ ਆ ਪਰ ਪਏ ਖਾਲੀ ਹੈ, ਜਿੱਦਾਂ ਪੰਜਾਬ ਦੇ ਦਰਿਆ ਖਾਲੀ, ਇਹ ਵੀ ਖਾਲੀ ਪਏ ਆ।
ਇੱਧਰ ਦੀ ਚੱਲਾਂਗੇ ਕਿਉਂਕਿ ਨੈਟ ਮੁੱਕ ਗਿਆ ਸੀ।
ਤੇ ਸਾਹਮਣੇ ਪਹਾੜੀਆਂ ਜੀ।
ਨੈਟ ਚੱਲ ਗਿਆ ਲਿਆ ਤਾਂ
ਆਹ ਵੇਖ ਲਓ ਜੀ, ਇੱਥੇ ਮਤਲਬ ਇਦਾਂ ਦਾ ਇਲਾਕਾ ਆ। ਆਪਾਂ ਮਤਲਬ ਇੱਥੋਂ ਰਹਿ ਗਿਆ ਤਕਰੀਬਨ ਸੌ ਕਿਲੋਮੀਟਰ, ਤੇ ਸਾਰਾ ਪਾਣੀ ਵਾਲਾ ਏਰੀਆ ਇਹ। ਹਾਂਜੀ, ਪਾਣੀ ਕਿਸੇ ਵੇਲੇ ਵੀ ਆ ਸਕਦਾ।
ਡੂੰਘਾਈ ਬਹੁਤ।
ਸੜਕਾਂ ਇਦਾਂ ਦੀਆਂ, ਸੜਕਾਂ ਦੇ ਉੱਤੋਂ ਦੀ ਪਾਣੀ ਲੰਘ ਜਾਂਦਾ, ਕੋਈ ਪੁਲ ਪੁਲ ਨਹੀਂ ਬਣੇ, ਨਦੀਆਂ ਇਦਾਂ ਖਿਲ ਖਿਲਰੀਆਂ ਹੋਈਆਂ। ਤੇ ਕਮਾਲ ਵਾਲੀ ਚੀਜ਼ ਹੈ, ਕੁਦਰਤ ਦੇ ਹੱਥ ਵਾਸੇ ਸਾਰੀ ਖੇਡ।
ਇੱਥੇ ਦੇਖੋ ਬਈ, ਨੈੱਟ ਦੀ ਪ੍ਰੋਬਲਮ ਹੋਣ ਕਰਕੇ ਨਾ ਨੈੱਟ ਨਹੀਂ ਚੱਲਦਾ ਸਾਡੇ ਕੋਲੇ। ਸੱਤ ਅੱਠ ਬੰਦੇ ਆ ਗੱਡੀ ਗੱਡੀ 'ਚ ਤੇ ਸਾਡੇ ਕੋਲੇ ਨੈੱਟ ਨਹੀਂ ਚੱਲਦਾ। ਨੈੱਟ ਦੀ ਪ੍ਰੋਬਲਮ ਹੋਣ ਕਰਕੇ ਸਾਨੂੰ ਇਹਨੇ ਇੱਕ ਟੂਲ ਪਲਾਜ਼ਾ ਕੱਟਣ ਦੇ ਲਈ ਨਾ, ਆਹ ਦੇਖ ਲਓ, ਛੋਟੇ ਛੋਟੇ ਰਸਤੇ ਵਿੱਚ ਦੀ ਲੈ ਕੇ ਜਾ ਰਿਹਾ ਸਾਨੂੰ। ਜੇ ਅਸੀਂ ਲੋਕੇਸ਼ਨ ਦੇ ਹਿਸਾਬ ਨਾਲ ਨਹੀਂ ਜਾਂਦੇ ਤੀ ਤਾਂ ਪੰਗਾ ਸੀ, ਹਨਾ?
ਤੇ ਰਸਤੇ ਦੇਖੋ ਤੁਸੀਂ, ਮਤਲਬ ਪਾਣੀ, ਜੇ ਇੱਥੇ ਪਾਣੀ ਹੋਵੇ ਤਾਂ ਬੜਾ ਔਖਾ ਆ। ਮੀਂਹ ਵਾਲਾ ਪਾਣੀ ਜਿਹਨੂੰ ਆਪਾਂ ਕਹਿ ਦਿੰਦੇ ਆ, ਨਾਲੀਆਂ ਵਾਲਾ ਪਾਣੀ ਹੋਵੇ ਤੇ ਫਿਰ ਬੜਾ ਔਖਾ ਆ ਇੱਧਰ ਦੀ ਆਉਣਾ। ਪਰ ਰਸਤੇ ਬਹੁਤ ਭਿਆਨਕ ਆ। ਸਿਰਫ ਇਹਨੇ ਟੂਲ ਬਚਾਉਣ ਵਾਸਤੇ ਸਾਨੂੰ ਆਹ ਰਾਹਾਂ ਥਾਣੀ ਲਿਆਂਦਾ, ਤੇ ਰਸਤਾ ਦੇਖੋ ਕਿੱਡਾ ਭਿਆਨਕ ਆ, ਪੂਰਾ ਪੂਰਾ ਰਿਸਕੀ ਹੈ।
ਆਹਾ ਚੜਦੀ ਆ ਦੇਖੋ ਬਾਬਾ ਗੱਡੀ।
ਤੇ ਮੰਨ ਲਓ ਮੀਂਹ ਤੇਜ਼ ਹੋਵੇ, ਪਹਾੜ ਆਹ ਜਿਹੜੇ ਟਿੱਬੇ ਜਿਹੇ ਖੁਰ ਕੇ ਥੱਲੇ ਆ ਗਏ ਪਹਾੜ, ਫਿਰ ਗੱਡੀ ਨੂੰ ਵੀ ਨੁਕਸਾਨ ਹੈ ਤੇ ਸਾਨੂੰ ਤਾਂ ਹੈਗਾ ਹੈਗਾ। ਪਰ ਚਲੋ ਗੁਰੂ ਸਾਹਿਬ ਕਿਰਪਾ ਕਰਨ, ਸਹਾਈ ਹੋਣ। ਰਸਤੇ ਪੈਂਡੇ ਬੜੇ ਔਖੇ ਆ।
ਦੇਖੋ ਤੁਸੀਂ ਆਪ ਜੀ।
ਚੜੂ ਇਹ ਉਸ ਰੋਡ ਤੇ, ਉਸ ਰੋਡ ਤੇ ਚੜੂਗਾ
ਜਮਾ ਸੁੰਨਾ ਇਲਾਕਾ ਨਾ,
ਹਾਂ,
ਬਾਈ।
ਕੋਈ ਚਿੜੀ ਵੀ ਨਹੀਂ ਹੈਗੀ, ਚਿੜੀ ਜੀ।
ਜੇ ਇੱਥੇ ਗੱਡੀ ਇਹ ਡਰਤਾ ਹੈ ਨਹੀਂ, ਜੇ ਗੱਡੀ ਮੰਨ ਲਾ ਗੱਡੀ 'ਚ ਕੋਈ ਪ੍ਰੋਬਲਮ ਹੋ ਜਾਏ ਜਾਂ ਕੋਈ ਹੋਰ ਹੈ ਨਾ, ਫਿਰ ਕੋਈ ਸਾਧਨ ਨਹੀਂ ਹੈਗਾ ਇੱਥੇ।
ਉਹ ਇੱਧਰ ਕੋਈ ਡਰ ਨਹੀਂ ਹੈਗਾ ਕਿ ਕੋਈ ਡਰ ਨਹੀਂ ਇੱਧਰ, ਕਹਿੰਦੇ ਨਸ਼ੇ ਪਤਾ ਨਹੀਂ। ਹਾਂ, ਫੇਰ ਫੇਰ ਪੰਗਾ ਹੋ ਸਕਦਾ।
ਆਹ ਆ ਗਿਆ ਬੰਦਾ,
ਆਹ ਸ਼ੁਕਰ ਆ, ਸ਼ੁਕਰ ਆ ਦੇਖਿਆ ਜਨੌਰ।
ਇੱਕ ਜਨੌਰ ਦਾ ਦੇਖਿਆ।
ਬੜੇ ਭਿਆਨਕ ਰਸਤੇ, ਭਿਆਨਕ ਰਸਤੇ।
ਇੱਕ
ਲਓ ਜੀ, ਚੱਕਰ ਇਹ ਪੈ ਗਿਆ ਵੀ ਅੱਗੇ ਚੜ੍ਹਾਈ ਸੀ ਗੱਡੀ ਤੇ ਉਹ ਡਰਾਈਵਰ ਅਣਜਾਣ ਸੀ, ਪਤਾ ਨਹੀਂ ਗੱਡੀ ਚੜ੍ਹ ਨਹੀਂ ਰਹੀ, ਅਣਜਾਣ ਸੀ ਡਰਾਈਵਰ,
ਲੈ ਗਿਆ, ਲੈ ਗਿਆ।
ਖਤਮ ਹੈ ਕੰਮ
ਡਰਾਈਵਰ ਅਣਜਾਣ ਸੀ, ਉਹ ਤੋਂ ਚੜ੍ਹਾਈ ਨਹੀਂ ਚੜ੍ਹੀ। ਮਤਲਬ ਮੋੜ ਬਹੁਤ ਖਤਰਨਾਕ ਸੀਗਾ, ਮੋੜ ਖਤਰਨਾਕ ਸੀ ਉਹ।
ਮੋੜ। ਹੋਰ
ਉਹਨੇ ਵੀ ਇੱਧਰ ਮੋੜਦੀ ਹੋਣਾ।
ਅੱਗੇ ਕੰਧ 'ਚ ਉਹ ਤੇ ਵੱਜਦੀ ਸੀ ਤੇ ਇਹਨੇ ਇੱਧਰ ਮੋੜ ਲਈ ਹੁਣ, ਤੇ ਆਪਣੀ ਹੁਣ ਲੋਕੇਸ਼ਨ ਇੱਧਰ ਦੱਸ ਰਹੀ ਹੈ।
ਇੱਧਰ ਇੱਧਰ ਆਪਾਂ ਤਾਂ ਇੱਧਰ ਹੀ ਚੱਲ, ਆਪਾਂ ਤਾਂ ਇੱਧਰ ਹੀ ਚੱਲ, ਲੋਕੇਸ਼ਨ ਤੇ ਚੱਲ ਆਪਾਂ ਤਾਂ।
ਉਹ ਲੋਕੇਸ਼ਨ।
ਨਦੀ ਦੇ ਉੱਤੋਂ ਦੀ ਪੁਲ ਕੱਢ ਰੱਖਿਆ ਤੇ ਸਾਰਾ ਰਸਤਾ ਹੀ ਇਦਾਂ ਆ। ਭੂਸ਼ਣ ਧੰਨ ਆ ਵਿਚਾਰਾ ਗੱਡੀ ਲਈ ਜਾਂਦਾ, ਜਿਹੜਾ ਸਾਨੂੰ ਤਣ ਪੱਤਣ ਲਾਊਗਾ। ਧੰਨ ਹੈ ਭੂਸ਼ਣ ਨੂੰ ਸੌ ਰੁਪਇਆ ਨਾਮ। ਉਹ ਜੀ ਭੂਸ਼ਣ ਨੇ ਗੱਡੀ ਵਾਲੀ ਤੇਜ਼ ਭਜਾਈ, ਉੱਥੇ ਉਖਲੀ ਜਿਹੀ ਆ ਗਈ ਸੀ, ਮਤਲਬ ਪਾਣੀ ਸੜਕ ਨੀਵੀਂ ਸੀ ਉੱਥੇ, ਤੇ ਇਹਨੇ ਜ਼ਿਆਦਾ ਭਜਾ ਕੇ ਲੰਘੀ, ਨਾਲ ਦੁਕਾਨਾਂ ਸੀਗੀਆਂ ਤੇ ਦੁਕਾਨਾਂ ਦੇ ਵਿੱਚ ਪਾਣੀ ਵੜ ਗਿਆ, ਡੱਬੇ ਡੁੱਬੇ ਜਿਹੇ ਭਿੱਜ ਗਏ ਉਹਨਾਂ ਦੇ। ਤੇ ਹੁਣ ਅਸੀਂ ਤਾਂ ਪੰਜਾਬੀ 'ਚ ਜਿੱਦਾਂ ਪੰਜਾਬੀ 'ਚ ਗਾਲਾਂ ਕੱਢਦੇ ਆ ਨਾ, ਤੇ ਪੰਜਾਬੀ ਇੱਧਰ ਤਾਂ ਹੁਣ ਹੋਰ ਬੋਲਦੇ ਹੋਣੇ। ਉਹ ਇੱਧਰ ਭਾਈ ਸਾਹਿਬ ਨੇ ਸਰਦਾਰ ਕਾਕਾ ਸਿੰਘ ਨੇ ਨੋਟ ਕੀਤਾ, ਕਿੱਦਾਂ ਕੱਢਦੇ ਆ ਬਾਈ ਦੱਸਿਓ। ਕਹਿੰਦੇ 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 ਇਦਾਂ ਭੂਸ਼ਣ ਨੂੰ ਗਾਲਾਂ ਕੱਢਦੇ ਹੋਣੇ ਆ ਉਹ। ਵਾਹ ਜੀ ਵਾਹ, ਹਾਸੀਆਂ ਖੇਡੀਆਂ ਜੀ। ਰਸਤੇ ਪਰ ਬਹੁਤ ਭਿਆਨਕ ਆ, ਦੇਖੋ
ਓਹੋ ਹੋ ਹੋ ਹੋ।
ਕਮਾਲ ਦੇ ਰਸਤੇ। ਇੱਧਰ ਹੀ ਪਾਣੀ ਆਉਂਦਾ ਵੇਖੋ, ਸੜਕਾਂ ਦੇ ਉੱਤੋਂ ਦੀ ਪਾਣੀ ਪੂਣੀ ਟੱਪੀ ਜਾਂਦਾ, ਰਸਤਾ ਬਹੁਤ ਭਿਆਨਕ ਹੈ ਸਾਰਾ ਹੀ।
ਲਓ ਜੀ ਬਾਬੇ, ਬੱਕਰੀ ਦੇਖੋ ਕਿੱਡੀ ਹੈ। ਆਪਣੇ ਤਾਂ ਏਡੇ ਏਡੀਆਂ ਬੱਕਰੀਆਂ ਵੈਸੇ ਤਾਂ ਹੈਗੀਆਂ ਨਹੀਂ, ਜੇ ਹੈਗੀਆਂ ਨੇ ਤਾਂ ਬਹੁਤ ਵਧੀਆ ਰੇਟ ਦੀਆਂ ਨੇ।
ਪਹਾੜੀ ਹੋਵੇ ਥੋੜੀ ਜ਼ੂਮ ਕਰੋ,
ਮਤਲਬ ਪਹਾੜੀ ਬੱਕਰੀ ਹੈ, ਦੇਖੋ ਬਾਬੇ ਉਹ ਕਿੱਡੀ ਆ ਹਨਾ, ਮੱਝ ਜਿੱਡੀ ਆ ਪਤੰਦਰ ਦੀ।
ਕਮਾਲ ਵਾਲੀ ਗੱਲ ਹੈ ਨਾ ਯਾਰ।
ਹੋਰ ਟੈਂਪੂ ਜੇ ਚ ਕੱਲੀ ਖੜੀ ਐ।
ਹੁਣ ਤੱਕ ਸਾਨੂੰ ਹੁਣ ਤੱਕ ਸਾਨੂੰ ਐ ਸਮਝ ਨਹੀਂ ਆਈ ਵੀ ਅਸੀਂ ਨਹਿਰ 'ਚ ਫਿਰਦੇ ਆਂ ਜਾਂ ਸੜਕਾਂ ਤੇ ਫਿਰਦੇ ਆਂ ਜਾਂ ਕਾਹਦੇ 'ਚ ਫਿਰਦੇ ਆਂ।
ਬਈ ਤੇਰੀ ਮੰਮੀ ਨੂੰ ਹੁਣ ਦੱਸਦਾ ਕਰ ਓਏ।
ਬੋਲਦਾ ਕਿੱਦਾਂ ਤੂੰ ਓਏ?
ਮੈਂ ਬੋਲਦਾ, ਮੈਂ ਬ- ਬ- ਬੋਲਦਾ ਹੈ, ਆਪਦੇ ਮੂੰਹ ਨਾਲ ਬੋਲਦਾ।
ਖਿੱਚ ਕੇ ਰੱਖੋ ਇਹਦੀ ਗੱਡੀ।
ਆ ਵੇਖੋ ਜੀ, ਆ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਨਹਿਰਾਂ 'ਚ ਫਿਰਦੇ ਆਂ ਜਾਂ ਸੜਕਾਂ ਤੇ ਵੀ ਸੜਕਾਂ ਤੇ ਫਿਰਦੇ ਆਂ ਜਾਂ ਕਿੱਥੇ ਫਿਰਦੇ, ਕੋਈ ਸਮਝ ਨਹੀਂ ਆ ਰਹੀ।
ਡਰਾਈਵਰ ਤੇ ਪੁਲਿਸ ਵਾਲੇ ਨਾਲ ਘੱਟ ਪੰਗਾ ਲਿਆ ਕਰੋ, ਸਮਝ ਗਿਆ?
ਹੋਰ ਕੀ।
ਵਿੱਚੇ ਦਾ ਪਾਣੀ ਪਾਣੀ ਲੰਘ ਜਾਂਦਾ ਵਿੱਚ ਦੀ ਤਾਂ।
ਬਾਈ ਨਾਲ ਗੱਲ ਕਰਾ ਯਾਰ।
ਜੰਮੂ ਖਲੋਤੇ ਗੱਡੀ ਖਰਾਬ ਹੋ ਗਈ
ਬਾਈ ਉਹ ਨਾ ਆਪਣੀ ਗੱਡੀ ਖੜ ਗਈ, ਅਲਟਰਨੇਟਰ ਕੰਮ ਛੱਡ ਗਿਆ ਉਹਦਾ।
ਹੋ ਗਈ, ਬਾਰ ਬਾਰ ਧੱਕਾ ਲਾਉਣਾ ਪੈ ਰਿਹਾ ਵਾ। ਖੜ ਜਾ ਯਾਰ। ਜੰਮੂ ਖੜੇ ਆਪਾਂ ਜੀ।
ਹਾਂਜੀ ਨਾ।
ਆ ਦੇਖੋ ਜੀ, ਬਹੁਤ ਵੱਡਾ ਨਦੀ ਆ, ਪਤਾ ਨਹੀਂ ਪਤਾ ਨਹੀਂ ਕੀ ਹੈ, ਡੈਮ ਹੈ ਕੀ ਹੈ। ਜੰਮੂ ਚ ਇਸ ਟਾਈਮ ਗੱਡੀ ਆਪਣੀ ਦੂਜੀ ਤਿਆਰ ਹੋਣ ਵਾਸਤੇ ਗਈ ਹੈ, ਖਰਾਬ ਹੋ ਗਈ ਸੀ ਤੇ ਹੁਣ ਆਪਾਂ ਗੱਡੀ ਕ੍ਰਿਸਟਾ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਫਿਰ ਆਪਾਂ ਪ੍ਰੋਗਰਾਮ ਕਰਕੇ ਸਾਰਾ ਤੇ ਹੁਣ ਸਮਾਪਤੀ ਕਰਕੇ ਸਾਰੀ ਤੇ ਆਪਾਂ ਚੱਲੇ ਜੀ ਵਾਪਸ ਘਰਾਂ ਨੂੰ। ਤੇ ਇੱਥੋਂ ਹੈਗਾ ਜੀ ਤਕਰੀਬਨ ਨੌਂ ਘੰਟਿਆਂ ਦਾ ਸਫ਼ਰ ਆਪਣਾ। ਹਾਂਜੀ, ਤੇ ਕਿਲੋਮੀਟਰ ਹੈਗਾ ਚਾਰ ਸੌ ਸੰਤਾਲੀ ਕਿਲੋਮੀਟਰ ਬਾਈ ਭੂਸ਼ਣ, ਚਾਰ ਸੌ ਸੰਤਾਲੀ ਕਿਲੋਮੀਟਰ ਆਪਣਾ ਸਫ਼ਰ ਹੈ ਜੀ।
ਹਾਂਜੀ ਵੀਰੇ।
ਤੇ ਆਪਾਂ ਨੂੰ ਘੰਟਾ ਹੋ ਗਿਆ ਤੁਰਿਆ ਨੂੰ ਇੱਥੋਂ। ਤੇ ਸਫ਼ਰ ਉਹੀ ਆ ਆਪਣਾ, ਵਿੰਗੇ ਟੇਢੇ ਰਾਹ, ਪਹਾੜੀ ਵਾਲਾ ਰਸਤਾ। ਹਾਂਜੀ, ਤੇ ਪਾਣੀ ਵੀ ਹੈ ਕਿਤੇ ਕਿਤੇ, ਜਾਣੀ ਇਹ ਨਦੀਆਂ ਦਾ ਰਸਤਾ ਹੈ, ਨਦੀਆਂ ਦੇ ਵਿੱਚ ਦੀ ਰਸਤਾ ਕੱਢਿਆ ਹੋਇਆ, ਭਿਆਨਕ ਰਸਤਾ ਹੈ, ਜਿੱਦਾਂ ਤੁਸੀਂ ਦਿਨੇ ਵੇਖਿਆ ਸੀਗਾ।
ਤੇ
ਤੇ ਸਵੇਰੇ ਕਿੰਨੇ ਵਜੇ ਲਾਉਂਦੀ ਆਪਣੇ ਭੂਸ਼ਣ ਬਾਈ?
ਸਵੇਰੇ ਲਾਓ ਬਾਈ
ਦਸ ਚਾਲੀ, ਗਿਆਰਾਂ ਵਜੇ।
ਦਸ ਚਾਲੀ ਤੇ ਨਾ ਸਵੇਰੇ, ਸਵੇਰੇ ਗਿਆਰਾਂ ਵਜੇ ਲਾਊਗੀ, ਸਾਰੀ ਰਾਤ ਗੱਡੀ ਚੱਲੂਗੀ।
ਮਤਲਬ ਗਿਆਰਾਂ ਵਜੇ, ਸਵੇਰੇ ਗਿਆਰਾਂ ਵਜੇ ਲਾਓ ਜੀ।
ਤੇ ਆਪਾਂ ਦੇਖਦੇ ਹਾਂ ਕਿਤੇ ਚੰਗਾ ਜਿਹਾ ਹੋਟਲ ਦੇਖ ਕੇ ਉੱਥੇ ਆਪਾਂ ਪ੍ਰਸ਼ਾਦਾ ਛਕਾਂਗੇ। ਤੇ ਸਾਰੇ ਵੀਰ ਆਪਣੇ ਹੈ, ਭੂਸ਼ਣ ਬਾਈ, ਦੁਲਟ ਵੀਰ, ਇੱਧਰ ਤਾਰੀ ਵੀਰ, ਕਾਕਾ ਵੀਰ ਤੇ ਸਾਹਿਲ ਵੀਰ।
ਤੇ
ਗੱਲ ਇਹ ਹੋਈ ਹੈ ਜੀ ਅੱਜ ਸਾਡੇ ਨਾਲ, ਵੈਸੇ ਤਾਂ ਤੁਸੀਂ ਵੀਡੀਓ ਦੇ ਵਿੱਚ ਪਿੱਛੇ ਦੇਖ ਹੀ ਲਿਆ ਨਾ ਸਾਡੇ ਨਾਲ ਅੱਜ ਕੀ ਹੋਈ, ਕਿਉਂਕਿ ਸਵੇਰੇ ਜਦੋਂ ਅਸੀਂ ਆਏ ਸੀ ਅੱਠ ਵਜੇ ਘਰੋਂ ਚੱਲੇ ਸੀਗੇ ਤੇ ਸਾਨੂੰ ਅਸੀਂ ਪਹੁੰਚਣਾ ਸੀਗਾ ਤਿੰਨ ਵਜੇ ਪ੍ਰੋਗਰਾਮ ਤੇ। ਹਾਂਜੀ, ਤੇ ਲੋਕੇਸ਼ਨ ਦੇ ਹਿਸਾਬ ਨਾਲ ਪੰਜ ਸੌ ਕਿਲੋਮੀਟਰ ਅਸੀਂ ਆਉਣਾ ਸੀਗਾ ਤੇ ਲੋਕੇਸ਼ਨ ਦੇ ਹਿਸਾਬ ਨਾਲ ਤਕਰੀਬਨ ਅਸੀਂ ਸੱਤ ਵਜੇ ਪਹੁੰਚਦੇ ਸੀਗੇ। ਤੇ ਕਿੱਥੇ ਤਿੰਨ ਵਜੇ ਤੇ ਕਿੱਥੇ ਸੱਤ ਵਜੇ ਫਰਕ ਬਹੁਤ ਸੀਗਾ, ਪਰ ਫਿਰ ਵੀ ਭੂਸ਼ਣ ਵੀਰ ਨੇ ਗੱਡੀ ਬਹੁਤ ਜ਼ਿਆਦਾ ਫਾਸਟ ਚਲਾਈ ਤੇ ਕਰਦਿਆਂ ਕਰਾਉਂਦੇ ਅਸੀਂ ਪੰਜ ਵਜੇ ਜੰਮੂ ਪਹੁੰਚ ਗਏ ਸੀਗੇ। ਜੰਮੂ ਆ ਕੇ ਸਾਡੀ ਗੱਡੀ ਹੋ ਗਈ ਜੀ ਖਰਾਬ, ਤੇ ਖਰਾਬ ਹੋਣ ਦੀ ਵਜ੍ਹਾ ਨਾਲ ਫਿਰ ਸਾਨੂੰ ਅੱਗੇ ਦਾ ਕੋਈ ਗੱਡੀ ਗੁੱਡੀ ਦਾ ਪ੍ਰਬੰਧ ਹੋਇਆ ਨਹੀਂਗਾ, ਉਹਦੇ ਕਰਕੇ ਥੋੜ੍ਹਾ ਲੇਟ ਹੋ ਗਏ। ਤੇ ਫਿਰ ਸਾਨੂੰ ਅੱਗੋਂ ਗੱਡੀ ਮਿਲ ਗਈ ਹੈ ਨਾ ਕੁਦਰਤੀ, ਅਸੀਂ ਮਤਲਬ ਟੈਕ ਕਰਾ ਲਈ ਬੁੱਕ ਕਾਰ ਤੇ ਆਰਟੀਕਾ, ਫਿਰ ਅਸੀਂ ਮਤਲਬ ਚਲੇ ਗਏ ਪ੍ਰੋਗਰਾਮ ਤੇ। ਤੇ ਭੂਸ਼ਣ ਵੀਰ ਨੂੰ ਛੱਡਤਾ ਅਸੀਂ, ਯਾਨੀ ਗੱਡੀ ਚੱਲ ਤਾਂ ਵਧੀਆ ਰਹੀ ਸੀਗੀ, ਮਤਲਬ ਮੀਟਰ ਨਹੀਂ ਆ ਰਹੇ ਸੀਗੇ, ਥੋੜ੍ਹਾ ਜਿਹਾ ਦੂਰ ਚੱਲਦੀ ਸੀ, ਬੰਦ ਹੋ ਜਾਂਦੀ ਸੀ, ਥੋੜ੍ਹਾ ਦੂਰ ਚੱਲਦੀ ਸੀ, ਅਲਟਰਨੇਟਰ ਕੰਮ ਛੱਡ ਗਿਆ ਸੀਗਾ।
ਅਲਟਰਨੇਟਰ ਕੰਮ ਛੱਡ ਕੇ ਦੇ ਬਾਈ।
ਤੇ ਫਿਰ ਭੂਸ਼ਣ ਵੀਰ ਦੀ ਵੀ ਕੁਰਬਾਨੀ ਇਹਦੇ ਵਿੱਚ, ਉਹਨੂੰ ਵਿਚਾਰੇ ਨੂੰ ਉੱਥੇ ਛੱਡਿਆ ਗੱਡੀ ਕੋਲੇ ਇਕੱਲੇ ਨੂੰ। ਤੇ ਨਾ ਇੱਧਰ ਜੰਮੂ ਐਂਟਰ ਹੋਣ ਸਰ ਇੱਕ ਵੱਡੀ ਗੱਲ ਹੈ, ਜਦੋਂ ਵੀ ਤੁਸੀਂ ਜੰਮੂ ਆਉਂਦੇ ਆ, ਜਦੋਂ ਤੁਸੀਂ ਐਂਟਰ ਹੁੰਦੇ ਆ, ਪਹਿਲਾਂ ਸਿਮ ਲੈ ਲੈਣੀ ਚਾਹੀਦੀ ਹੈ,
ਬਿਲਕੁਲ, ਹਾਂ, ਇਹ ਜ਼ਰੂਰੀ ਹੈ
ਪੋਸਟ ਪੇਡ,
ਹਨਾ।
ਜੀ। ਹਾਂਜੀ,
ਪੋਸਟ ਕਿਹੜੀ ਹੁੰਦੀ ਹੈ ਨਾ, post paid, ਪੋਸਟ ਪੇਡ ਸਿਮ ਲੈਣੀ ਚਾਹੀਦੀ।
post paid, ਹੂੰ
ਆਪਣੀ ਕਿਹੜੀ ਹੈ? ਪ੍ਰੀਪੇਡ ਹੈ ਨਾ, ਆਪਣੀ ਪ੍ਰੀਪੇਡ ਸਿੰਮਾਂ ਬੰਦ ਹੋ ਜਾਂਦੀਆਂ, ਸਾਡੀਆਂ ਸਿੰਮਾਂ ਸਾਰੀਆਂ ਬੰਦ ਹੋ ਗਈਆਂ, ਫਿਰ ਨਾ ਤਾਂ ਨੈਟਵਰਕ ਚੱਲਦਾ, ਨਾ ਕੋਈ ਇੱਧਰ ਰਸਤੇ ਪਤਾ ਲੱਗਦਾ।
ਪ੍ਰੀਪੇਡ। ਇੱਕੋ ਇੱਕ ਸਟੇਟ ਆ ਜਿੱਥੇ ਬੰਦ ਹੁੰਦੀ ਹੈ, ਇੰਡੀਆ।
ਹਾਂ, ਇਹੀ ਇੱਕੋ ਸਟੇਟ ਹੈ ਨਾ ਜਿੱਥੇ ਸਿੰਮਾਂ ਬੰਦ ਹੋ ਜਾਂਦੀਆਂ ਆਪਣੀਆਂ। ਤੇ ਹਾਂ ਹਾਂ ਤੇ ਇਹ ਇਹ ਸਾਨੂੰ ਥੋੜ੍ਹਾ ਜਿਹਾ
ਸਾਡੇ ਵਿਸੋੜੇ ਪੈ ਗਏ ਜੀ ਅਸੀਂ।
ਗਾਣਾ ਲਾ ਦੋ ਗਾਣਾ।
ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ, ਇੱਕ ਰਸਤੇ ਖਰਾਬ, ਦੂਸਰੀ ਗੱਲ ਸਾਡੇ ਕੋਲ ਨੈੱਟ ਨਹੀਂ ਸੀਗਾ ਤੇ ਸਾਨੂੰ ਪਤਾ ਨਹੀਂ
ਆਹ ਰਸਤਾ ਦੇਖੋ ਬਹੁਤ ਗੰਦਾ ਜੀ।
ਬਾਰਿਸ਼ ਪੈ ਰਹੀ ਸੀ।
ਲੱਗ ਰਿਹਾ ਸੀ ਕਿਸੇ ਗੱਲ ਦਾ ਨਾ। ਤੇ ਫਿਰ ਚਲੋ ਮਹਾਰਾਜ ਸਾਹਿਬ ਦੀ ਕਿਰਪਾ ਨਾਲ ਚਲੋ ਸਾਨੂੰ ਗੱਡੀ ਮਿਲ ਗਈ ਸੀ, ਪ੍ਰੋਗਰਾਮ ਚਲੇ ਗਏ। ਤੇ ਭੂਸ਼ਣ ਵੀਰ ਦੀ ਕੁਰਬਾਨੀ ਇਹ ਆ, ਉਹਨੇ ਜਾ ਕੇ ਚਲੋ ਗੱਡੀ ਤਿਆਰ ਕਰਾ ਲਈ। ਤੇ ਫਿਰ ਉਹ ਸਾਡੇ ਕੋਲੇ ਜਾਣੀ ਨੌ ਕੁ ਵਜੇ, ਨੌ ਕੁ ਵਜੇ ਆਏ ਤੁਸੀਂ ਸਾਡੇ ਕੋਲੇ ਨਾ,
ਸਾਢੇ ਨੌ, ਸਾਢੇ ਨੌ,
ਨਹੀਂ ਨਹੀਂ, ਗਿਆਰਾਂ ਵਜੇ।
ਗਿਆਰਾਂ ਵਜੇ
ਗਿਆਰਾਂ ਵਜੇ। ਅੱਛਾ ਹਾਂ, ਗਿਆਰਾਂ, ਉਹ ਦੋ
ਗਿਆਰਾਂ ਵਜੇ। ਹੁਣ ਕਿੰਨਾ ਟਾਈਮ ਹੋ ਗਿਆ?
ਦੋ ਵੱਜ ਗਏ।
ਵੱਜ ਗਏ।
ਦੋ ਵੱਜ। ਬੱਲੇ, ਦੋ ਵੱਜ ਗਏ ਸਾਡੇ ਕੋਲੇ ਫਿਰ ਰਾਤੀ, ਮਤਲਬ ਰਾਤ ਦੇ, ਯਾਰ ਮੈਨੂੰ ਪਤਾ ਦੋ ਵੱਜ,
ਹੁਣ ਦੋ ਵੱਜ ਗਏ। ਹੋਰ
ਕਦੋਂ ਹੋ ਗਏ?
ਕਮਾਲ ਹੋ ਗਈ ਯਾਰ।
ਅੱਜ ਪਤਾ ਕੀ ਹੈ, ਟੈਨਸ਼ਨ 'ਚ ਨੀਂਦ ਨਹੀਂ ਆ ਰਹੀ ਜੀ,
ਅੱਜ ਨਾ
ਨਹੀਂ, ਟੈਨਸ਼ਨ ਨਹੀਂ।
ਨੀਂਦ ਨਹੀਂ ਆ ਰਹੀ ਜਿਵੇਂ ਅੱਜ।
ਟੈਨਸ਼ਨ ਦਿਮਾਗ ਤੇ ਬਹੁਤ ਮਤਲਬ ਸਟ੍ਰੈਸ ਸੀਗਾ, ਤੇ ਫਿਰ ਸਾਡੇ ਕੋਲੇ ਭੂਸ਼ਣ ਸਿੰਘ ਗੱਡੀ ਤਿਆਰ ਕਰਵਾ ਕੇ, ਸਹੀ ਕਰਵਾ ਕੇ ਰਾਤ ਦੇ ਗਿਆਰਾਂ ਵਜੇ ਸਾਡੇ ਕੋਲ ਪਹੁੰਚ ਗਿਆ ਸੀਗਾ, ਤੇ ਅਸੀਂ ਫਿਰ ਮਤਲਬ ਉੱਥੋਂ ਚੱਲ ਪਏ।
ਨਹੀਂ ਮੈਂ ਸੌ ਜਾਂਦਾ ਅੱਜ।
ਹਾਂਜੀ, ਤੇ ਹੁਣ ਤਕਰੀਬਨ ਦੋ ਵੱਜ ਗਏ ਨਾ, ਦੋ ਤੋਂ ਪਲੱਸ ਟਾਈਮ ਹੋ ਗਿਆ, ਤੇ ਹੁਣ ਸਫ਼ਰ ਕਰ ਰਹੇ ਆ।
ਹੁਣ ਦੋ ਵਜੇ ਨਹੀਂ, ਦੋ ਤੋਂ ਪਲੱਸ ਹੋ ਗਿਆ ਨਾ।
ਟਾਈਮ ਦਾ ਵੀ ਨਹੀਂ ਪਤਾ ਲੱਗ ਰਿਹਾ ਵੀ ਕਿੰਨੇ ਵੱਜ ਗਏ ਸਾਨੂੰ ਵੀ।
ਟਾਈਮ ਦਾ ਕੋਈ ਪਤਾ ਨਹੀਂ ਲੱਗ ਰਿਹਾ। ਮਹਾਰਾਜ ਸਾਹਿਬ ਕਿਰਪਾ ਕਰਨ ਤੇ ਇਹ ਇਹ ਯਾਤਰਾ ਸਾਡੀ ਸਫਲ ਹੋਵੇ, ਤੇ ਬਸ ਇਹੀ ਹੈ ਸਾਰਿਆਂ ਨੂੰ, ਸਾਰੇ ਅਰਦਾਸ ਕਰਿਓ ਮਹਾਰਾਜ ਕਿਰਪਾ ਕਰੇ।
ਕਿਸੇ ਨਾਲ ਵਾਪਰੇ ਇਹ ਜੀ।
ਤੇ ਦੂਸਰੀ ਗੱਲ ਇਹ ਵੀ ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਓਪਨ ਕਰੋ ਤੇ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਮਿਲ ਸਕਣ।
ਅੱਗੇ ਵੀ ਅੱਗੇ ਅੱਗੇ ਵੀ ਹੋਰ ਕਰਾਂਗੇ, ਬਲੌਗ ਬਣਾਵਾਂਗੇ। ਇਹ ਹੁਣ ਵੀ ਆਪਾਂ ਬਲੌਗ ਬਣਾਵਾਂਗੇ ਅੱਗੇ ਢਾਬੇ ਤੇ ਜਾ ਕੇ।
ਹਾਂ, ਤੇ ਅੱਗੇ ਅੱਗੇ ਬਣੇ ਰਹੋ ਚੈਨਲ ਤੱਕ।
ਇੱਧਰ ਦੇਖੋ ਜੀ, ਦੋ ਇੱਧਰ ਦੋ ਵਜੇ ਤੱਕ ਬੱਸਾਂ ਚੱਲਦੀਆਂ ਨੇ ਜੀ,
ਹੁਣ ਅੱਗੇ ਅਸੀਂ ਮਿਲਦੇ ਹਾਂ ਢਾਬੇ ਤੇ ਜੀ।
ਉਹ ਮਰ ਜਾ ਬਾਬੇ ਨਾਨਕ ਦੀ ਪੱਟੀ ਲੱਗਣੀ ਸੀ ਆਪਾਂ।
ਰਾਤ ਨੂੰ ਜਾ ਰਹੇ ਹਾਂ ਜੀ ਜੰਮੂ ਦੀਆਂ ਖਤਰਨਾਕ ਪਹਾੜੀਆਂ
ਸਿੱਧੇ ਆਪਾਂ ਸਿੱਧੇ
ਹਨਾ।
ਤੇ ਥੱਲੇ ਦੇਖੋ ਲਾਈਟਾਂ।
ਆਪਾਂ ਪੁੱਠੇ ਨਹੀਂ ਹੈਗੇ, ਸਿੱਧੇ ਆਪਾਂ।
ਹਾਂ, ਆਪਾਂ ਯਾਰ ਕਿਸੇ ਦਾ ਮਾੜਾ ਨਹੀਂ ਕਰਦੇ ਆਪਾਂ, ਪਤਾ ਕੀ ਐਵੇਂ ਕੰਮ ਦਾ ਚਲ ਖਾਣੇ ਪੀਣੇ ਹੈਗੇ ਚਾਹੇ ਹੈਗੇ
ਹਾਂਜੀ, ਸ਼ਾਇਦ ਹਨੇਰੇ 'ਚ ਦਿਖਦੀਆਂ ਨਹੀਂ, ਅਸੀਂ ਬਹੁਤ ਉੱਚੇ ਪਹਾੜਾਂ 'ਚ ਜਾ ਰਹੇ ਹਾਂ। ਹਾਂਜੀ, ਤੁਹਾਨੂੰ ਲਾਈਟਾਂ ਦਿਖਾਉਂਦੇ ਆ, ਉਹ ਅੱਗੇ ਗੱਡੀ ਜਾ ਰਹੀ ਹੈ।
ਖਾਂਦੇ ਪੀਂਦੇ ਆਪਾਂ ਕਹਿੰਦਾ ਮੜਦਾ ਨਹੀਂ ਵੀ ਇਹਨੂੰ
ਕਿਸੇ ਦਾ ਮਾੜਾ ਨਹੀਂ ਕਰਦੇ।
ਹਾਂਜੀ, ਆਹ ਕੱਟ ਹੈ,
ਐ ਹੋ ਜੇ, ਇਹਨੂੰ ਐ ਹੋ ਜੇ।
ਖਾਣ ਪੀਣ ਨੂੰ ਮਾੜਾ ਚੰਗਾ।
ਵੇਖੋ ਉਹ ਜਾ ਰਹੀ ਹੈ ਅੱਗੇ, ਮਤਲਬ ਚੌਰਸ ਪਹਾੜੀ ਚੜ ਰਹੀ ਹੈ।
ਜਿਹੜਾ ਬੰਦਾ ਮਤਲਬ ਰੱਖਦਾ ਆਪਣਾ ਵੀ ਕੰਮ ਕਰੋ, ਉਹ ਠੀਕ ਆ।
ਆਹ ਵੇਖੋ ਘੋੜਾ ਚੜ ਰਿਹਾ ਉੱਤੇ।
ਐਵੇਂ ਨਹੀਂ ਤਾਂ ਰਹਿ ਦਿੰਦੇ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵੇਰ ਹੋ ਗਈ ਹੈ ਜੀ, ਆਪਾਂ ਪਹੁੰਚ ਗਏ ਜੀ ਪਠਾਨਕੋਟ, ਤੇ ਇੱਥੇ ਰੁਕੇ ਆ ਸਿੰਘ ਸਾਰੇ। ਰਾਤੀ ਜਾਗ ਜਾਗ ਕੇ ਇਦਾਂ ਦੇ ਹੋਏ ਪਏ ਆ। ਇੱਧਰ ਭੂਸ਼ਣ ਸਿੰਘ, ਇੱਧਰ ਦੁਲਟਵੀਰ ਤੇ ਇੱਧਰ ਸਾਹਿਲ ਸਵੇਰੇ ਸਵੇਰੇ ਚਾਹ ਪੀ ਰਿਹਾ।
ਨਾ ਬਾਬਾ ਜੀ, ਰਾਤੀ ਜਾਗ ਜਾਗ ਕੇ ਕਹਿੰਦਾ ਇਦਾਂ ਦੇ ਹੋਏ।
ਇਹਦਾ ਸੁੱਤੀ, ਇਹ ਤਾਂ ਬਾਈ ਮੇਰਾ ਭਰਾ ਸੁੱਤੀ ਆਇਆ, ਉਹ ਸਾਨੂੰ ਪਤਾ ਪੁੱਛ ਕੇ ਦੇਖੋ।
ਰਾਤੀ ਜਾਗ ਜਾਗ ਕੇ ਦਾ ਉਹ ਕਿਉਂ ਝੂਠ ਮਾਰਦਾ ਸਾਨੂੰ? ਰਾਤ ਗੱਡੀ ਨਹੀਂ ਚਲਾਈ ਮੈਂ, ਝੂਠ ਮਾਰੀ ਜਾਂਦਾ।
ਹਾਂ ਹਾਂ, ਗੱਡੀ ਚਲਾਈ ਹੈ
ਇੱਧਰ ਕਾਕਾ ਵੀਰ, ਤੇ ਇੱਥੇ ਹੁਣ ਚਾਹ ਪੀਣ ਲੱਗਿਆ ਤੇ ਰੋਟੀ ਦਾ ਪ੍ਰਬੰਧ ਜਿਹੜਾ ਹੈਗਾ ਉਹ ਅੱਗੇ ਦੇਖਦੇ ਆ।
ਪਹਾੜੀ ਏਰੀਏ ਚ ਇਸੇ ਚਲਾਈ ਹੈ।
ਤਾਰੀ ਵੀਰ ਅੰਦਰ ਬੈਠਾ ਆ, ਤੇ ਇੱਥੇ ਸੁਸੂ ਸਾਸੂ ਕਰਦੇ ਆ, ਸੁਸੂ ਸਾਸੂ। ਤੇ ਫਿਰ ਇਹ ਹੈਗੇ ਹੁਸ਼ਿਆਰਪੁਰ ਕੋਲੇ ਆਪਾਂ, ਤੇ ਅੱਗੇ ਚੱਲਦੇ ਜੀ। ਇੱਧਰ ਇੱਧਰ ਇੱਧਰ
ਨਹੀਂ, ਪਠਾਨਕੋਟ ਕੋਲੇ।
ਚਾਹ ਪੀਓਗੇ?
ਚਾਹ ਨਹੀਂ ਪੀਣੀ?
ਕਿਉਂ ਪਤਾ।
ਨਹੀਂ ਨਹੀਂ। ਤੇ ਇੱਥੋਂ ਆਪਾਂ ਚੱਲਦੇ ਹਾਂ ਜੀ ਅੱਗੇ। ਆਪਾਂ ਥੋੜ੍ਹਾ ਜਿਹਾ ਸਫ਼ਰ ਦੋ ਯਾਨੀ ਦੋ ਘੰਟੇ ਹੋਰ ਆਪਾਂ ਚੱਲਾਂਗੇ, ਤੇ ਉਸ ਤੋਂ ਬਾਅਦ ਫਿਰ ਅੱਗੇ ਰੋਟੀ ਪਾਣੀ ਦਾ ਦੇਖਦੇ ਹਾਂ ਹਿਸਾਬ ਕਿਤਾਬ। ਬਣੇ ਰਹੋ ਬਲੌਗ ਦੇ ਐਂਡ ਤੱਕ ਜੀ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ। ਕਿੱਥੇ ਆ ਗਏ ਪੁੱਛਣਾ ਆਪਾਂ? ਉਹ ਕਿੱਥੇ ਆ ਗਏ ਜੱਟਾ?
ਇਹ ਆਪਾਂ ਮੁਕੇਰੀਆਂ ਟੱਪ ਕੇ ਤੇ ਟਾਂਡੇ ਦੇ ਵਿਚਾਲੇ ਖੜੇ।
ਅੱਛਾ, ਲਓ ਵੀ ਹੁਣ ਆਪਾਂ ਖਾਵਾਂਗੇ ਇੱਥੇ ਪਰੌਂਠੇ।
ਕਿੱਥੇ? ਹਾਂ, ਸਾਰੀ ਰਾਤ ਗੱਡੀ ਦਾ ਪੈ ਪਹਾੜਾਂ ਚੱਲੀ ਹੈ।
ਗੱਡੀ ਦਾ ਦੇਖੋ ਕੀ ਹਾਲ ਹੋਇਆ। ਇੱਕ ਤਾਂ ਊਂ ਪਹਾੜਾਂ 'ਚ ਗਏ, ਇੱਕ ਮੀਂਹ ਪੈਂਦਾ ਸੀ, ਗੱਡੀ ਦਾ ਬਾਹਲਾ ਮੰਦਾ ਹਾਲ ਕਰਤਾ।
ਇਹ ਵੀ ਫੌਜੀ ਦਾ ਢਾਬਾ।
ਆਪਾਂ ਖੜਿਆ ਫੌਜੀ ਢਾਬੇ ਤੇ, ਹੁਣ ਖਾਵਾਂਗੇ ਇੱਥੇ ਪਰੌਂਠੇ, ਫਿਰ ਚੱਲਾਂਗੇ ਘਰ ਨੂੰ। ਸਫ਼ਰ ਬਹੁਤ ਲੰਬਾ ਸੀ।
ਆਹ ਦੋਸਤੋ, ਤੁਹਾਨੂੰ ਚਾਰ।
ਘੰਟਾ ਲੌੜਿਆ।
ਉਹ ਵੀ ਹੁਣ ਆਪਾਂ ਇੱਥੋਂ ਚੱਲੇ ਅੱਗੇ। ਮੁੰਡੇ ਕਹਿੰਦੇ ਇੱਥੇ ਤਾਂ ਖਾਣੇ ਨਹੀਂ ਪਰੌਂਠੇ, ਮੈਂ ਥੋੜੇ ਜਿਹਾ ਹੋਰ ਹੋ ਜਾਂਦਾ ਟਾਈਮ।
ਪਰ ਪਸੰਦ ਨਹੀਂ ਆਇਆ ਇੱਥੇ ਢਾਬਾ।
ਨਹੀਂ, ਉਹ ਕਹਿੰਦਾ ਦਿੱਲੀ ਵਾਲੇ ਨਹੀਂ
ਹਾਂ, ਪਸੰਦ ਨਹੀਂ ਆਇਆ, ਨਹੀਂ ਥੋੜੇ ਟਾਈਮ ਬਾਹਲਾ ਲਾਈ ਜਾਂਦਾ ਸੀ ਬਾਈ।
ਕੋਈ ਖਾ ਕੇ ਸਾਰ ਲੂਗਾ।
ਵੀ ਚੱਲ ਆਪਾਂ ਫੇਰ ਖਾਵਾਂਗੇ, ਚੱਲ ਅੱਗੇ ਖੜਾ ਲਾਂਗੇ ਕਿਸੇ ਢਾਬੇ ਤੇ ਵਧੀਆ ਤੇ
ਆਵੇ ਮਾਈ ਖਾਈ ਆ ਲੈ, ਉਹ ਜਾ ਕੇ ਸਾਰੇ ਇੱਧਰ
ਚੱਲਦੇ ਸਾਰੇ। ਭੂਜੀਆ ਖਾ ਖਾ ਸਾਰਦੇ ਸਰਨਾ ਪੈਂਦਾ ਬਾਈ। ਉਧਰ ਤਾਰੀ ਸਾਡਾ ਲੱਗਿਆ ਪਿਆ, ਸਹੀ ਗੱਲ ਹੈ।
ਸਟਰਗਲ ਹੈ, ਸਟਰਗਲ।
ਉਹ ਪੂਜੇ ਪਿਆ ਇੱਧਰ ਵੀ ਆਪਣੇ ਕੋਲ।
ਆਹ ਇਹਦਾ ਪੈਕਟ ਇੱਥੇ ਪਏ ਨੇ, ਛੋਲੇ ਵੀ ਪਏ ਨੇ ਕੱਲ ਵਾਲੇ,
ਕੱਲ ਦੀ ਰੋਟੀ, ਕੱਲ
ਛੋਲੇ ਚਰੇ ਨੇ ਕੱਲ ਦੇ।
ਤੇ ਕੱਲ ਛੋਲੇ ਖਾਦੇ ਨੇ।
ਕੱਲ ਸਿੰਘ ਛੋਲੇ ਹੀ ਛੱਡ ਰਹੇ ਕੱਲ ਦੇ,
ਹਾਂ ਚਲੋ ਹੁਣ ਆਪਾਂ ਚੱਲਦੇ ਅਗਲੇ ਕਿਸੇ ਢਾਬੇ ਤੇ ਖੜਾਂਗੇ।
ਕੱਲ ਦੇ ਸਿੰਘ ਛੋਲੇ ਖਾ ਰਹੇ ਆ, ਹੁਣ ਭੁਜੀਆ
ਹੂੰ
ਤੁਸੀਂ ਐਂ ਦੱਸੋ ਕਾਕੇ
ਬੀਕਾਨੇਰੀ। ਪਹੁੰਚ ਗਏ,
ਆਪਾਂ ਪਤਾ ਨਹੀਂ ਕਿੱਥੇ ਜਿਆ, ਪਰ ਉੱਥੇ ਦਾ ਢਾਬਾ ਵਧੀਆ ਨੀ ਲੱਗਿਆ।
ਸਾਨੂੰ ਢਾਬਾ ਮਿਲ ਗਿਆ। ਟਾਈਮ ਕਿੰਨਾ ਹੋ ਗਿਆ? ਖੜ ਜਾ ਇੱਕ ਮਿੰਟ। ਅ ਅੱਠ, ਸਾਢੇ ਅੱਠ ਚੱਲੇ ਆ, ਸਾਢੇ ਅੱਠ ਚੱਲੇ, ਇੱਥੇ ਰੋਟੀ ਖਾਣ ਲੱਗੇ ਆ।
ਸਵੇਰ ਦੇ ਵੱਜ ਗਏ ਸਾਢੇ ਅੱਠ। ਇਹ ਢਾਬੇ ਵਾਲੇ ਲੱਗਦਾ ਵਧੀਆ ਛੇਤੀ ਖਵਾ ਦੇਣਗੇ ਰੋਟੀ, ਨਾਲੇ ਵਧੀਆ ਖਵਾ ਦੇਣਗੇ।
ਦੇਖੋ ਇਹ ਖਾ ਇਹ ਬੱਲੇ ਇਹ
ਆ ਤਾਰੀ ਆ ਅੱਲੇ ਦੇਖੀ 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 ਲੈ ਚੱਲ ਦੇਖਦੇ ਆ ਅੱਗੇ ਜਾ ਕੇ ਕੀ ਬਣਦਾ।
ਜੁੱਤੀਆਂ ਦੇਖੋ ਚੌਪਰਾਂ, ਜੁੱਤੀਆਂ ਜੁੱਤੀਆਂ ਚੌਪਰਾਂ ਦੇ।
ਬੰਦੇ ਵਧੀਆ ਨੇ ਢਾਬੇ ਵਾਲੇ। ਹੂੰ ਇਹੋ ਜਿਹੇ ਇਹੋ ਜਿਹੇ ਬੰਦੇ ਨੇ ਗਿਆ ਲੈਟਰਿਨ ਕਰਨ ਦੀ, ਸਾਡੇ ਲਈ ਆ ਕੇ ਕਹਿੰਦਾ ਮੈਂ ਜਾਇਆ ਬਈ, ਮੈਂ ਪੁੱਛ ਲਿਆ ਵੀ ਲੈਟਰਿਨ ਜਾਇਆ, ਕਹਿੰਦਾ ਕਹਿੰਦਾ ਹਾਂ ਮੈਂ ਉਹ ਵੀ ਕਰਨ ਗਿਆ ਸੀ।
ਹਾਂ,
ਦੇਖ ਲੈ ਭੁੱਲ ਹੀ ਗਿਆ ਵੀ ਮੈਂ ਕਰਨ ਕੀ ਗਿਆ ਸੀ।
ਭੁੱਲ ਗਿਆ, ਭੁੱਲ ਗਿਆ ਜਾ ਯਾਰ। ਲਓ ਜੀ, ਪ੍ਰਸ਼ਾਦਾ ਰੈਡੀ ਹੋ ਗਿਆ ਤੇ ਦਹੀਂ ਤੇ ਪਰੌਂਠੇ।
ਚਾਰ ਦੇ ਚਾਰ ਫੜਾ ਦੇ।
ਹਾਂਜੀ, ਤੇ ਇੱਥੋਂ ਆਪਾਂ ਛਕ ਕੇ ਤੁਰਦੇ ਹਾਂ ਜੀ। ਹਾਂਜੀ, ਤੇ ਅੱਗੇ ਜੀ ਅਪਡੇਟ ਤੁਹਾਨੂੰ ਦਿੰਦੇ ਹਾਂ ਜੀ। ਲਓ ਜੀ, ਆਪਾਂ ਰਾਜੋਆਣਾ ਪਿੰਡ ਪਹੁੰਚ ਗਏ ਜੀ। ਜੰਮੂ ਦਾ ਸਫ਼ਰ ਕਰਦੇ ਕਰਦੇ ਹੌਲੀ ਹੌਲੀ ਰਾਏਕੋਟ ਦੇ ਨੇੜੇ ਪਹੁੰਚ ਚੁੱਕੇ ਹਾਂ ਆਪਾਂ। ਤੇ ਇੱਧਰ ਆਪਣੇ ਬਾਈ ਭੂਸ਼ਣ ਸਿੰਘ ਜੀ ਸਰਦਾਰ, ਇਧਰ ਬਾਈ ਤਾਰੀ ਵੀਰ ਤੇ ਉਧਰ ਸਾਹਿਲ, ਤੇ ਇਧਰ ਹੈਗਾ ਜੀ ਸਰਦਾਰ ਕਾਕਾ ਸਿੰਘ ਜੀ ਐਮ ਡੀ ਸਰ। ਤੇ ਨਹੀਂ ਤੇ ਇਹ ਉਹ ਇੰਨਾ ਨੀਂਦਰਾ ਵੀ ਬੰਦੇ ਨੂੰ ਕੀ ਆਖੋ, ਲੱਤਾਂ ਚੱਕੀ ਪਿਆ ਬਾਈ।
ਆਪਾਂ ਕਹਦੇ ਮੁੰਡੀਆਂ
ਵੇਲੋ ਦੁਲ ਦੁਲਟ ਸਾਹਿਬ ਤੇ ਦੂਜਾ ਖੂੰਜੇ ਲਾ ਰੱਖਿਆ ਜੀ।
ਉਹ ਖੂੰਜੇ ਲਾਇਆ ਮੈਂ ਦੂਜਾ
ਤੇ ਗੁਰੂ ਸਾਹਿਬ ਦਾ ਸ਼ੁਕਰ ਹੈ ਜੀ, ਅਸੀਂ ਤਕਰੀਬਨ ਨੌ ਘੰਟੇ ਦਾ ਸਫ਼ਰ ਤੈਅ ਕਰਕੇ ਆਪਾਂ ਰਾਏਕੋਟ ਪਹੁੰਚ ਗਏ, ਰਾਜੋਆਣਾ ਪਿੰਡ, ਤੇ ਰਾਏਕੋਟ ਆਉਣ ਵਾਲਾ ਹੀ ਹੈ।
ਇੱਕ ਹੀਟਰ ਦਿਖਾ ਦੇ।
ਤੇ ਬੜਾ ਸ਼ੁਕਰ ਹੈ ਮਹਾਰਾਜ ਦਾ। ਕੱਲ੍ਹ ਥੋੜ੍ਹਾ ਜਿਹਾ ਸਾਡਾ ਔਖਾ ਸਮਾਂ ਸਾਡੇ ਤੇ, ਕਿਉਂਕਿ ਕੱਲ੍ਹ ਥੋੜ੍ਹਾ ਜਿਹਾ ਤੰਗ ਹੋਏ, ਪਰੇਸ਼ਾਨ ਹੋਏ, ਤੇ ਅੱਜ ਕਿਰਪਾ ਰਾਤ ਗਿਆਰਾਂ ਵਜੇ ਚੱਲੇ ਸੀਗੇ। ਹੁਣ ਟਾਈਮ ਕਿੰਨਾ ਹੋ ਗਿਆ ਆਪਣੇ ਕੋਲ?
ਤਾਂ ਜੀ ਇੱਕ ਮਿੰਟ, ਸਾਢੇ ਗਿਆਰਾਂ,
ਟਾਈਮ ਸਾਢੇ
ਸਵਾ ਗਿਆਰਾਂ।
ਸਵਾ ਗਿਆਰਾਂ, ਕਿਉਂਕਿ ਅਰਦਾਸ ਕਰਕੇ ਚੱਲੇ ਤੇ ਮਹਾਰਾਜ ਨੇ ਬਹੁਤ ਕਿਰਪਾ ਰੱਖੀ।
ਸਵਾ ਗਿਆਰਾਂ ਹੋ ਗਏ ਜੀ। ਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਸੀ, ਸਾਢੇ ਗਿਆਰਾਂ ਵਜੇ ਚੱਲੇ ਸੀਗੇ ਤੇ ਸਾਢੇ ਗਿਆਰਾਂ ਹੋਣ ਵਾਲੇ ਆ ਨਾ, ਰਾਤ ਦੇ ਗਿਆਰਾਂ ਵਜੇ ਚੱਲੇ ਸੀ
ਨਹੀਂ ਨਹੀਂ ਜੀ, ਸਾਢੇ ਬਾਰਾਂ ਵਜੇ ਚਲੇ ਗਏ
ਹੂੰ ਸਾਢੇ ਗਿਆਰਾਂ ਕਿੱਥੇ ਚੱਲੇ ਜੀ? ਡੇਢ ਵਜੇ ਚੱਲੇ ਜੀ ਆਪਾਂ।
ਰਾਤ ਉਥੋਂ
ਦੋ ਡੇਢ ਵਜੇ ਚੱਲੇ। ਹੋਰ ਹੁਣ
ਉਥੋਂ।
ਹਾਂਜੀ,
ਉਸ ਡੇਢ ਵਜੇ ਚੱਲੇ ਆ। ਅੱਛਾ,
ਪਤਾ ਹੀ ਨਾ ਲੱਗਦਾ ਕਮਲੇ ਵਾਲੇ ਹੋਏ ਪਏ, ਕੁਛ ਨਹੀਂ ਪਤਾ ਲੱਗਦਾ।
ਕੋਈ ਨਹੀਂ, ਨੀਂਦਰਾਂ ਦੇ ਮਾਰੇ ਹੋਏ ਆ,
ਡੇਢ ਵਜੇ ਚੱਲੇ ਉੱਥੋਂ ਆਪਾਂ।
ਨੀਂਦਰੇ ਦੇ ਮਾਰੇ ਪਿਆ, ਇਹਨੂੰ ਵੀ ਕੁਛ ਨਹੀਂ ਪਤਾ ਲੱਗਦਾ ਜੀ।
ਨੀਂਦਰਾਂ ਦੇ ਮਾਰੇ ਹੋਏ ਆ, ਕੋਈ ਨਹੀਂ ਪਤਾ ਲੱਗਦਾ। ਮੈਂ ਪਹਿਲਾਂ ਮੈਂ ਪਿੱਛੇ ਉਧਰ ਸੀਗਾ ਤੇ ਹੁਣ ਮੈਂ ਇੱਧਰ ਮੂਹਰੇ ਆ ਗਿਆ,
ਸਾਢੇ ਬਾਰਾਂ ਤਾਂ ਆਪਾਂ ਉਹਨਾਂ ਦਾ ਬਟਨਾ ਲਾਈ ਜਾਂਦੇ ਸੀ ਕਿ ਨਹੀਂ ਤਾਰੀ?
ਡੇਢ ਵਜੇ ਚੱਲੇ।
ਹੋਰ
ਇੱਥੇ ਬੈਠਾ ਆ।
ਦੋ ਵਜੇ ਗੱਡੀ ਚੱਲ ਪਏ ਸੀ ਉੱਥੋਂ।
ਤੇ ਹੁਣ ਅੱਗੇ ਆਪਾਂ ਚਾਹ ਪੀਂਦੇ ਹਾਂ।
ਨੀਂਦਰ ਜੀ ਕੰਮ। ਮਹਾਰਾਜ ਕਿਰਪਾ ਕਰੇ, ਤੰਦਰੁਸਤੀ ਨਾਲ ਸਫ਼ਰ ਸਾਰਾ ਚੜ੍ਹਦੀ ਕਲਾ ਨਾਲ ਵਧੀਆ ਚੱਲ ਰਿਹਾ, ਤੈਅ ਹੋ ਗਿਆ। ਤੇ ਨੌ ਨੌ ਘੰਟੇ ਟਰੈਵਲ ਕਰ ਲਿਆ ਆਪਾਂ, ਤਕਰੀਬਨ ਡੇਢ ਘੰਟਾ।
ਨੌ ਘੰਟੇ ਖਤਮ ਕਰਤੇ ਬਾਈ, ਇੱਕ ਘੰਟਾ ਰਹਿੰਦਾ, ਉਹ ਵੀ ਆਪਾਂ ਔਖੇ ਸੌਖੇ ਕੱਢਾਂਗੇ, ਮਹਾਰਾਜ ਦੀ ਕਿਰਪਾ ਨਾਲ ਸਫ਼ਰ ਤੈਅ ਹੋ ਗਿਆ।
ਹਾਂ, ਬਸ
ਅਸੀਂ ਤਾਂ ਕਹੀ ਜਾਂਦਾ ਸਾਨੂੰ ਫੜਾ ਦੇ ਗੱਡੀ,
ਡੇਢ ਘੰਟਾ ਰਹਿ ਗਿਆ। ਅਸੀਂ ਮਿੰਨਤਾਂ ਕਰ ਹਟੇ, ਮਿੰਨਤਾਂ ਕਰ ਹਟੇ ਵੀ ਭਾਈ ਅਸੀਂ ਗੱਡੀ ਚੱਲ।
ਦੇਖੋ, ਮੈਂ ਨਾ ਬੱਚਿਆਂ ਨੂੰ ਤੰਗ ਨਹੀਂ ਕਰਨਾ ਚਾਹੁੰਦਾ, ਕਿਉਂਕਿ ਬੱਚੇ ਤੁਸੀਂ ਵੀ ਥੱਕ ਕੇ ਆਏ ਹੋ, ਕੰਮ ਕੀਤਾ ਉੱਥੇ ਹਨਾ ਵੀ। ਚੱਲ ਮੈਂ ਤਾਂ ਹੈਗਾ ਹੈਗਾ।
ਜਦੋਂ ਅਸੀਂ ਜਦੋਂ ਬੱਚੇ ਪਰੇਸ਼ਾਨੀ ਮੰਨ ਨਹੀਂ ਰਹੇ ਤੇ ਤੁਸੀਂ ਧੱਕੇ ਨਾਲ ਕਿਉਂ ਮਨਾ ਰਹੇ?
ਨਹੀਂ ਨਹੀਂ ਨਹੀਂ, ਮੈਨੂੰ ਬੱਚਿਆਂ ਦੇ ਤਰਸ ਆਉਂਦਾ, ਕਿਉਂਕਿ ਵੀ ਜਵਾਕ
ਧੱਕੇ ਨਹੀਂ ਮਨਾਈ ਜਾਂਦਾ।
ਦੇਖੋ, ਮੈਂ ਵੀ
ਕੰਮ ਕਰਕੇ ਆਏ ਨੇ, ਵੀ ਹੋਰ ਤੰਗ ਕਰੀਏ ਇਹਨਾਂ ਨੂੰ, ਉਹ ਚੰਗੀ ਗੱਲ ਨਹੀਂ ਹੈਗੀ ਮੇਰੇ ਵਾਸਤੇ। ਮੈਂ ਤੰਗ ਹੋ ਲੂੰ ਪਰ ਬੱਚਿਆਂ ਨੂੰ ਤੰਗ ਨਹੀਂ ਹੁੰਦਾ।
ਮੈਂ ਵੀ ਕਹਦਾ, ਮੈਂ ਕਿਹਾ ਗੱਡੀ ਮੈਂ ਚਲਾ ਲੈਣਾ, ਨਹੀਂ ਜੀ ਕਹਿੰਦੇ। ਤੇ ਐਮ ਐਮ ਡੀ ਸਰ ਨੇ ਕਹਦਾ ਵੀ ਅਸੀਂ ਚਲਾ ਲੈਣੇ ਗੱਡੀ, ਨਹੀਂ, ਉਹਨਾਂ ਨੂੰ ਵੀ ਨਹੀਂ ਫੜਾਈ।
ਲੈ ਹੁਣ ਚਲਾ ਲਈ, ਲਾ ਲਈ ਜ਼ੋਰ।
ਚਲੋ ਖੈਰ, ਬੰਦੇ ਦੀ ਆਪੋ ਆਪਣੀ ਖੁਸ਼ੀ ਹੁੰਦੀ ਹੈ। ਅਸੀਂ ਜਿਹੜਾ ਉੱਥੇ ਸਨਮਾਨ ਇਹਨਾਂ ਨੂੰ ਦਿਵਾਉਣਾ, ਜਿਹੜਾ ਸਾਢੇ ਪੰਜ ਸੌ ਕਿਲੋਮੀਟਰ ਵਾਲਾ, ਨਹੀਂ ਸੌਰੀ, ਸਾਢੇ ਪੰਜ ਸੌ ਨਹੀਂ, ਹਜ਼ਾਰ ਕਿਲੋਮੀਟਰ ਵਾਲਾ, ਉਹ ਇਹਨਾਂ ਨੂੰ ਮਿਲਣਾ ਸਨਮਾਨ। ਤਾਂ ਇਹਨਾਂ ਨੇ ਸਨਮਾਨ ਤਾਂ ਇਹਨਾਂ ਦਾ ਆਲਰੇਡੀ ਇਹਨਾਂ ਦਾ ਹੀ ਆ।
ਮੈਂ ਤਾਂ ਉਹੀ ਸਲਮਾਨ ਤੋਂ ਚੰਗਾ, ਬਸ ਮਹਾਰਾਜ ਕਿਰਪਾ ਰੱਖੇ, ਸਹੀ ਸਲਾਮਤ ਲੈ ਜਾ ਕਰੇ, ਸਹੀ ਸਲਾਮਤ ਆ ਜਾ ਕਰੇ।
ਲਓ ਜੀ, ਬਰਨਾਲਾ ਹੈਗਾ ਪੈਂਤੀ ਕਿਲੋਮੀਟਰ।
ਰਾਏਕੋਟ ਆ ਗਏ ਆਪਾਂ,
ਰਾਏਕੋਟ ਆਪਾਂ ਰਾਏਕੋਟ ਕਿੱਥੇ ਹੈ?
ਰਾਏਕੋਟ
ਰਾਏਕੋਟ।
ਅੱਛਾ, ਰਾਏਕੋਟ, ਹਾਂ।
ਟਾਲੀਆਂ ਸਾਹਿਬ। ਉਹ ਟਰੈਕਟਰ ਦਿਖਾ ਵੀ, ਟਰੈਕਟਰ ਓਏ, ਟਰੈਕਟਰ ਦੇਖੀ, ਆਏ ਕੀ ਬਾਤ ਹੈ।
ਕਿਆ ਬਾਤ, ਬੜਾ ਉਹ ਟਾਲੀਆਣਾ ਸਾਹਿਬ ਠੀਕ ਹੈ ਜੀ, ਉਹ ਅੱਗੇ ਹੈ।
ਇੱਥੇ ਗੁਰੂ ਘਰ ਦਿਖਾਈ ਬਾਬੇ,
ਆਹ ਤੇ ਮਦਰਾ ਜਾਂ ਮੈਸੀ ਕਿਹੜਾ ਬਾਬੇ?
ਟਰੈਕਟਰ ਦੇਖ ਯਾਰ ਤੂੰ,
ਮੈਸੀ ਹੈ, ਹਾਂ, ਬਹੁਤ
ਮੈਸੀ ਹੈ।
ਕੀ ਬਾਤ ਹੈ।
ਖੂਬਸੂਰਤ। ਇਹ ਬਾਗਾਂ ਵਾਲਾ ਟਰੈਕਟਰ ਹੈ, ਇਹ ਅਸਲ ਬਾਗਾਂ ਵਾਲਾ ਟਰੈਕਟਰ ਹੈ।
ਹੈ
ਸ਼ੌਂਕ ਰੱਖਿਆ ਹੋਇਆ
ਹਾਂ, ਤੇ ਆਪਾਂ ਰਾਏਕੋਟ ਪਹੁੰਚ ਗਏ
ਆ
ਐਨ ਆਰ I ਆ।
ਤੇ ਆਪਾਂ ਚਾਹ ਛਕਦੇ ਹਾਂ ਅੱਗੇ, ਤੇ ਉਸ ਤੋਂ ਬਾਅਦ ਸ਼ਾਇਦ ਐ ਨਹੀਂ ਪਤਾ ਵੀ ਭਾਈ ਭੂਸ਼ਣ ਦੇ ਮਨ ਮਿਹਰ ਪੈ ਜੇ, ਗੱਡੀ ਮੈਂ ਹੀ ਚਲਾ ਲਾਂ।
ਚੌਂਕੀ ਪੁਲਿਸ ਦੀ, ਉਹ ਚਲਾ ਲਈ।
ਹੌਲੀ ਰੱਖੀ ਚੰਗਾ। ਲਓ ਜੀ, ਅ ਤੋਰੀ ਚੱਲ, ਟਾਹਲੀਆਣਾ ਸਾਹਿਬ ਪਹੁੰਚਣ ਵਾਲੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਿਰਪਾ ਰੱਖੇ ਬਾਬੇ।
ਲਓ ਜੀ, ਗੁਰਦੁਆਰਾ ਟਾਹਲੀਆਣਾ ਸਾਹਿਬ, ਤੇ ਉੱਥੋਂ ਆਪਾਂ ਪੀਣੀ ਹੈ ਚਾਹ। ਹਾਂਜੀ,
ਤੇਰੀ ਬਣੀ ਬਣੀ।
ਨਹੀਂ ਨਹੀਂ, ਬਣਾਉਣਗੇ ਚਾਹ, ਬਣਾਉਣਗੇ ਬਣਾ। ਆਪਾਂ ਰਾਏਕੋਟ ਤੋਂ ਚਾਹ ਪੀ ਕੇ ਚੱਲ ਪਏ ਜੀ ਤੇ ਹੁਣ ਜਾ ਰਹੇ ਹਾਂ ਮਸਤੀ ਕਰਦੇ, ਤੇ ਬਰਨਾਲੇ ਜਾ ਕੇ ਗੱਡੀ ਦਾ ਸਾਈਡ ਸੀਸਾ ਲਵਾਉਣਾ। ਇੱਧਰ ਪੂਜਨ ਸਿੰਘ ਨੱਚਦੇ ਹੋਏ, ਤੇ ਫਿਰ ਬਰਨਾਲੇ ਲਾਉਣੇ ਗੱਡੀ, ਉੱਥੇ ਸੀਸਾ ਪਵਾਉਣਾ ਗੱਡੀ ਦਾ।